ਹਲਕਾ ਜਿਹੜਾ ਇਹ ਕਾਂਗਰਸ ਦਾ ਬਹੁਤ ਵੱਡਾ ਸਾਡਾ ਇੱਥੋਂ ਆਸ਼ੀਰਵਾਦ ਮਿਲਦਾ ਹੈ ਹਮੇਸ਼ਾ। ਸੋ ਐਤਕੀ ਵੀ ਇੱਥੇ ਲੋਕਾਂ ਨੇ, ਸਾਡੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਕੋਈ ਸ਼ੱਕ ਨਹੀਂ ਕਿ ਵੋਟਾਂ ਸਾਡੀਆਂ ਇੱਥੋਂ ਘਟੀਆਂ ਨੇ, ਪਰ ਲੋਕ ਸਭਾ ਹਲਕਾ ਅਸੀਂ ਜਿੱਤੇ ਹਾਂ। ਇਹ ਲੋਕ ਸਭਾ ਹਲਕੇ ਦਾ ਇੱਕ ਪਿੰਡ ਹੈ ਔਰ ਭਗਵੰਤਪਾਲ ਸਿੰਘ ਸੱਚਰ ਜਿਹੜੇ ਸਾਡੇ ਸਾਬਕਾ ਪ੍ਰਧਾਨ ਨੇ, ਅੱਜ ਕੱਲ੍ਹ ਇਹ ਸਾਰਾ ਇੱਥੇ ਦੇਖ ਰੇਖ ਕਰਦੇ ਨੇ ਔਰ ਸਾਰੇ ਦੁੱਖ ਸੁੱਖ 'ਚ ਹਾਜ਼ਰ ਹੁੰਦੇ ਨੇ। ਇਹਨਾਂ ਵੱਲੋਂ ਅੱਜ ਪ੍ਰੋਗਰਾਮ ਧੰਨਵਾਦ ਦਾ ਰੱਖਿਆ ਗਿਆ ਸੀ। ਸਰਦਾਰ ਸੁਰਿੰਦਰ ਸਿੰਘ ਜੀ ਕੱਥੂ ਨੰਗਲ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਸੋ ਅਸੀਂ ਬੜਾ ਨਜ਼ਦੀਕ ਹੋ ਕੇ ਇੱਥੇ ਇਲੈਕਸ਼ਨ ਲੜੀ ਹੈ। ਸੋ ਅਸੀਂ ਉਹਦਾ ਇੱਥੇ ਜਿੱਤ ਦਾ ਇਹਦਾ ਧੰਨਵਾਦ ਕੀਤਾ ਇਹਨਾਂ ਸਾਰਿਆਂ ਦਾ। ਇਹਨਾਂ ਨੇ ਕਿਉਂਕਿ ਤਪਦੀ ਤਪਸ਼ ਦੇ ਵਿੱਚ ਇਹਨਾਂ ਨੇ ਆਪਣੀ ਕੋਸ਼ਿਸ਼ ਕਰਕੇ ਜਿਹੜੀ ਮੇਰੀ ਵੋਟ ਲੋਕ ਸਭਾ ਦੀ, ਉਹਦੇ 'ਚ ਇਹਨਾਂ ਨੇ ਆਪਣਾ ਹਿੱਸਾ ਮਜੀਠੇ ਵਾਲੇ ਨੇ ਪਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਟ ਕੇ ਇੱਥੇ ਕਾਂਗਰਸ ਜਿਹੜੀ ਉਹ ਖੜੀ ਕਰਾਂਗੇ ਪਿੰਡ ਪਿੰਡ ਦੇ ਵਿੱਚ, ਜਿਹੜੀ ਕੋਈ ਮੁਸ਼ਕਲਾਤ ਰਹਿ ਗਈ ਉਹਨੂੰ ਠੀਕ ਕਰਾਂਗੇ ਅਸੀਂ।
ਔਜਲਾ ਸਾਹਿਬ, ਅਕਸਰ ਹੀ ਜਿੰਨੇ ਵੀ ਲੋਕ ਨੇ ਜਿੱਤ ਕੇ ਆਪਣੇ ਆਪਣੇ ਘਰਾਂ 'ਚ ਬੈਠ ਜਾਂਦੇ ਨੇ, ਤੁਸੀਂ ਵਾਹਿਦ ਲੀਡਰ ਨਜ਼ਰ ਆ ਰਹੇ ਹੋ ਕਿ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਧੰਨਵਾਦ ਕੀਤਾ ਜਾ ਰਿਹਾ ਖਾਸ ਤੌਰ ਤੇ ਤੁਹਾਡਾ। ਇਹ ਦਿਮਾਗ 'ਚ ਕਿਸ ਤਰ੍ਹਾਂ ਪਲਾਨ ਆਊਟ ਹੋਇਆ ਔਰ ਕਿਸ ਤਰ੍ਹਾਂ ਤੁਸੀਂ ਸੋਚਦੇ ਹੋ ਕਿ ਇਹ ਜ਼ਰੂਰਤ ਸੀਗੀ?
ਦੇਖੋ, ਇਹ ਤੀਜੀ ਵਾਰ ਲੋਕਾਂ ਨੇ ਤਦ ਹੀ ਬਣਾਇਆ ਕਿਉਂਕਿ ਜੇ ਲੋਕਾਂ 'ਚ ਰਵਾਂਗੇ ਲੋਕ ਰੱਖਣਗੇ, ਇਹ ਤਾਂ ਲੋਕ ਬਦਲ ਦਿੰਦੇ ਨੇ। ਹੁਣ ਲੋਕ ਸਭਾ ਹਲਕਾ ਤੁਸੀਂ ਵੇਖੋ ਨਾ ਕਿੱਡਾ ਵੱਡਾ ਹੁੰਦਾ ਔਰ ਤਿੰਨ ਵਾਰੀ ਲੋਕਾਂ ਵੱਲੋਂ ਚੁਣਨਾ, ਇਹਦਾ ਮਤਲਬ ਲੋਕ ਸਾਡੇ ਚਾਹੁੰਦੇ ਨੇ ਕਿ ਜਿੱਦਾਂ ਤੁਸੀਂ ਪਹਿਲਾਂ ਕੰਮ ਕਰਦੇ ਉਸ ਤੋਂ ਵੱਧ ਕਰੋ। ਅਸੀਂ ਆਪਣੇ ਕੰਮਾਂ ਨੂੰ ਹੀ ਅੱਗੇ ਵਧਾਇਆ, ਅਸੀਂ ਕੋਈ ਨਵੀਂ ਚੀਜ਼ ਨਹੀਂ ਕੀਤੀ। ਪਹਿਲਾਂ ਵੀ ਅਸੀਂ ਇੱਦਾਂ ਸਾਂ, ਹੁਣ ਵੀ ਉਸੇ ਤਰੀਕੇ ਨਾਲ ਹੀ ਆ। ਸਾਰਾ ਦਿਨ ਦਫ਼ਤਰ ਵੀ ਆ, ਸਵੇਰੇ ਵੀ ਪ੍ਰੋਗਰਾਮ ਸੀ, ਹੁਣ ਵੀ ਜਾ ਕੇ ਸੋਨੀ ਸਾਹਿਬ ਵੱਲ ਉੱਧਰ ਪ੍ਰੋਗਰਾਮ ਹੈ। ਉਹ ਹਰ ਜਗ੍ਹਾ ਅਸੀਂ ਇਹ ਬੱਸਾਂ ਨੇ ਆਪਣੇ ਪ੍ਰੋਗਰਾਮ ਜਿਹੜੇ ਹੈ ਉਹ ਲੋਕਾਂ ਦਾ ਧੰਨਵਾਦ, ਕਿਉਂਕਿ ਵਰਕਰ ਨੇ ਇੰਨੀ ਤਪਸ਼ ਦੇ ਵਿੱਚ ਕੰਮ ਕੀਤਾ, ਇੰਨੀ ਗਰਮੀ 'ਚ ਕਿੱਥੇ ਅਸੀਂ ਦੁਪਹਿਰੇ ਵੋਟ ਇਹਨਾਂ ਨੂੰ ਵਰਕਰਾਂ ਨੂੰ ਬਹਾ ਲੈਂਦੇ ਸੀ 1 ਵਜੇ, ਅੱਜ ਤੇ ਫੇਰ ਠੰਡੇ ਵੇਲੇ 6 ਵਜੇ ਸ਼ਾਮੀ, ਹੁਣ ਤੇ ਠੰਡ ਹੋਈ ਹੈ ਤੇ ਇੱਥੇ ਆਏ ਆ। ਦੇਖੋ, ਇਹਦੇ 'ਚ ਕੋਈ ਗੱਲ ਨਹੀਂ, ਇਹ ਸਾਡੀ ਮਤਲਬ ਸਿਰ ਮੱਥੇ ਸਾਡਾ ਇਹਨਾਂ ਦਾ ਮਾਣ ਸਤਿਕਾਰ ਜਿਹੜਾ ਹਮੇਸ਼ਾ ਹੀ ਸਾਡੇ ਦਿਲ 'ਚ ਹੈ ਔਰ ਅਸੀਂ ਆਪਣੇ ਵਰਕਰਾਂ ਦਾ ਪਿਆਰ ਜਿਹੜਾ ਇਹਨਾਂ ਦਿੱਤਾ ਹੈ, ਜਿੰਨੇ ਹੀ ਇਹਨਾਂ ਨੇ ਲੜਾਈ ਲੜੀ ਹੈ, ਇਹਨਾਂ ਨੇ ਇੱਥੇ ਨਹੀਂ ਇਕੱਲੀ, ਮਜੀਠੀਓਂ ਬਾਹਰ ਵੀ ਲੜੀ ਹੈ, ਮਜੀਠੇ ਬਾਹਰ ਵੀ ਰਿਸ਼ਤੇਦਾਰੀਆਂ ਭੈਣ ਭਰਾ ਨੇ, ਇਹਨਾਂ ਨੇ ਸਾਡੇ ਹੱਕ 'ਚ ਭੁਗਤਾਇਆ। ਸੋ ਆਉਣ ਵਾਲੇ ਸਮੇਂ 'ਚ ਅਸੀਂ ਮਜੀਠੇ ਕਾਂਗਰਸ ਜਿਹੜੀ ਹੈ ਉਹਨੂੰ ਮਜ਼ਬੂਤ ਕਰਾਂਗੇ ਔਰ ਕਾਂਗਰਸ ਜਿਹੜੀ ਹੈ ਜਿੱਤ ਦਾ ਪਰਚਮ ਜਿਹੜਾ ਇੱਥੇ ਮਜੀਠੇ 'ਚ ਲਹਿਰਾਏਗੀ।
ਗੁਰਜੀਤ ਸਿੰਘ ਔਜਲਾ ਸਾਹਿਬ, ਤੁਸੀਂ ਗਰਮੀ ਦੀ ਗੱਲ ਕੀਤੀ, ਤੁਹਾਡੇ ਵੱਲੋਂ ਇੱਕ ਵੱਖਰੀ ਸ਼ੁਰੂਆਤ ਵੀ ਕੀਤੀ ਗਈ ਜੇ 50,000 ਦੇ ਕਰੀਬ ਬੂਟੇ ਵੰਡੇ ਜਾ ਰਹੇ ਨੇ।
ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਉਹ ਦਿਮਾਗ 'ਚ ਪਲਾਨ ਆਊਟ ਹੋਇਆ, ਕਿਉਂਕਿ ਲੋਕ ਜਿਹੜੇ ਨੇ ਐਨਵਾਇਰਮੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਵੀ ਨਜ਼ਰ ਆ ਰਹੇ ਨੇ?
ਜਿਹੜੇ ਜਿੰਨੇ ਵੀ ਸਪੈਸ਼ਲਿਸਟ ਨੇ, ਜਿੰਨੇ ਵੀ ਸਾਡੇ ਵਿਦਵਾਨ ਨੇ ਜਾਂ ਸਾਡੇ ਤੁਸੀਂ ਕਹਿ ਲਓ ਕਿ ਖੋਜਕਰਤਾ ਨੇ, ਉਹਨਾਂ ਨੇ ਇੱਕ ਚੀਜ਼ ਦਾ ਖੋਜ ਇਹ ਕੀਤੀ ਹੈ ਕਿ ਆਉਣ ਵਾਲਾ ਸਮਾਂ ਬਹੁਤ ਭਿਅੰਕਰ ਹੈ। ਜੇ 2-4 ਸਾਲ 'ਚ ਅਸੀਂ ਨਾ ਸੰਭਲੇ ਤੇ ਬਹੁਤ ਮਾੜੇ ਨਤੀਜੇ ਇਹਦੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੇਖਣੇ ਪੈਣੇ। ਤੇ ਆਉਣ ਵਾਲੀ ਪੀੜ੍ਹੀ ਕਿਹੜੀ ਹੈ? ਮੇਰੇ ਬਾਲ, ਮੇਰੇ ਬੱਚੇ ਜਿਹੜੇ ਘਰ 'ਚ ਖੇਡਦੇ ਨੇ, ਉਸ ਤੋਂ ਵੱਧ ਕਿਸੇ ਨੂੰ ਪਿਆਰ ਨਹੀਂ ਹੋ ਸਕਦਾ। ਤੇ ਜੇ ਉਹਦਾ ਮੈਨੂੰ ਪਤਾ 4 ਸਾਲਾਂ ਬਾਅਦ ਉਹਨੂੰ ਸਾਹ ਲੈਣਾ ਔਖਾ ਹੋ ਜਾਊਗਾ, ਤੇ ਮੈਂ ਤਾਂ ਉਹਨੂੰ ਬਚਾਉਣ ਤੁਰਿਆ ਕਿ ਮੇਰਾ ਸਾਰਾ ਪਰਿਵਾਰ ਹੈ ਅੰਮ੍ਰਿਤਸਰ, ਮੇਰੇ ਪਰਿਵਾਰ ਦੇ ਘਰਾਂ 'ਚ ਖੇਡਦੇ ਬੱਚੇ ਸਾਰੇ ਆਪਣੇ ਬੱਚੇ ਨੇ, ਸਾਡੇ ਆਪਣੇ ਧੀਆਂ ਪੁੱਤ ਨੇ।
ਆਪਣੇ ਮਾਂ-ਬਾਪ ਨੇ ਸਾਰੇ, ਔਰ ਉਹਨਾਂ ਨੂੰ ਅਸੀਂ ਚੰਗਾ ਜ਼ਿੰਦਗੀ ਸਿਖਾਲਾ ਦੇਣਾ। ਇਸ ਕਰਕੇ ਅਸੀਂ ਉਹ, ਕਿਉਂਕਿ ਇੱਕੋ ਹੀ ਰਸਤਾ ਹੈ ਉਹਨੂੰ ਬਚਾਉਣ ਦਾ, ਵੱਧ ਤੋਂ ਵੱਧ ਰੁੱਖ ਲਾਈਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਲੋਕ ਵੱਧ ਤੋਂ ਵੱਧ ਰੁੱਖ ਲਾਉਣ। ਸਾਡੇ ਵਰਕਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਆਪਣੇ ਹਲਕਿਆਂ ਦੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੰਬੀਆਂ ਵੇਖੋ, ਬੰਬੀ ਹਰ ਘਰ ਪਿੰਡ 'ਚ ਹੈਗੀ ਹੈ। ਮਤਲਬ ਇੱਕ ਪਿੰਡ 'ਚ ਬਹੁਤਾ ਨਾ ਕਹੋਗੇ ਤੇ 100-100 ਦੇ ਕਰੀਬ ਮੋਟਰਾਂ ਹੈ ਹੀ ਨਹੀਂ, 50 50, 100 100, ਹਰ ਤੇ 20 20 ਰੁੱਖ ਲਾ ਦਈਏ, ਕਿੱਥੇ ਗੱਲ ਚਲੀ ਜਾਂਦੀ ਹੈ। ਔਰ ਇਹਦੇ ਨਾਲ ਬੰਦੇ ਅੱਜ ਕੱਲ੍ਹ ਅਸੀਂ ਥੋੜ੍ਹੇ ਛੋਟੀ ਸੋਚ ਹੋ ਗਈ ਵੀ ਸ਼ਾਇਦ ਇਹਦੇ ਨਾਲ ਝਾੜ ਘਟਦਾ ਹੈ, ਝਾੜ ਵੱਧਦਾ ਹੈ, ਘਟਦਾ ਹੈ।
ਘਟਦਾ।
ਨਹੀਂ, ਝਾੜ ਵੱਧਦੇ ਨੇ। ਜਦੋਂ ਜਦੋਂ ਕਾਇਨਾਤ ਕੁਦਰਤ ਤੁਹਾਡੇ ਤੇ ਰਹਿਮਤ ਕਰੂਗੀ ਨਾ, ਫਿਰ ਝਾੜ ਵਧਣੇ ਨੇ। ਜਦੋਂ ਮੌਸਮ ਸਹੀ, ਬਰਸਾਤ ਸਹੀ ਹੋ ਗਈ, ਤੁਸੀਂ ਫਸਲਾਂ ਹੀ ਤਿੰਨ ਲੈਣ ਲੱਗ ਪਏ, ਮੋਟਰ ਚੱਲੀ ਨਾ, ਮੋਟਰ ਸੜਨੋਂ ਬਚ ਗਈ, ਮੀਂਹ ਚੱਜ ਨਾ ਪੈ ਗਏ ਤੇ ਝਾੜ ਵਧਿਆ ਕਿ ਘਟਿਆ?
ਬਿਲਕੁਲ।
ਅਸੀਂ ਦੂਜੇ ਬੰਨੇ ਚੱਲ ਪਏ ਆ ਵੀ ਹੁਣ 5 ਕਿੱਲਿਆਂ ਪਿੱਛੇ ਇੱਕ ਮੋਟਰ ਹੈ ਜਾਂ ਛੇਆਂ ਪਿੱਛੇ ਇੱਕ ਹੈ, ਫਿਰ ਮੋਟਰ ਹੀ ਇੱਕ ਚਲਾਉਣੀ ਪਈ 20 ਪਿੱਛੇ, ਬਰਸਾਤਾਂ ਟਾਈਮ ਨਾਲ ਆ ਗਈਆਂ, ਝਾੜ ਵੱਧ ਗਿਆ ਨਾ। ਸੋ ਝਾੜ ਵਧਣੇ ਨੇ, ਆਪਾਂ ਇਸ ਪੱਖ ਨੂੰ ਸੋਚੀਏ। ਸੋ ਮੇਰੀ ਜ਼ਿਮੀਂਦਾਰਾਂ ਨੂੰ, ਮੈਂ ਖਾਸ ਕਰਕੇ ਆਪਣੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਹਦੇ 'ਚ ਹਿੱਸਾ ਲਓ। ਅਸੀਂ ਫੇਰ ਕਿਸੇ ਦਿਨ ਮਜੀਠੇ ਦਾ ਪ੍ਰੋਗਰਾਮ ਰੱਖਾਂਗੇ ਇੱਕ ਵੱਡਾ, ਔਰ ਉਹਦੇ 'ਚ ਅਸੀਂ ਰੁੱਖ ਵੀ, ਕਿਉਂਕਿ ਹੁਣ ਗਰਮੀ ਤਪਸ਼ ਕਰਕੇ ਰੁੱਖ ਨਹੀਂ ਵੰਡੇ, ਪਰ ਜਦੋਂ ਵੀ ਹੁਣ ਸ਼ੁਰੂ ਹੁੰਦਾ ਆ, ਇਹਨਾਂ ਦੀ ਡਿਊਟੀ ਲਵਾਂਗੇ। ਇਹਨਾਂ ਨੂੰ 10,000 ਬੂਟਾ ਇਹਨਾਂ ਨੂੰ ਕਹਾਂਗੇ ਪਿੰਡੋਂ ਪਿੰਡ ਜਾ ਕੇ ਸੱਚਰ ਸਾਹਿਬ ਵੰਡਣ। ਨਾਲ ਕਥੂ ਨੰਗਲ ਸਾਹਿਬ ਨੇ, ਨਾਲ ਸਾਡੇ ਬਲਾਕ ਪ੍ਰਧਾਨ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਤਾਪ ਨੇ, ਇਹਨਾਂ ਦੀ ਡਿਊਟੀ ਲਾਉਣੇ ਸਾਰਿਆਂ ਦੀ, ਕਿਉਂਕਿ ਮੇਰਾ ਹੁਣ ਪਾਰਲੀਮੈਂਟ ਸ਼ੁਰੂ ਹੋ ਜਾਣਾ ਤੇ ਮੈਂ ਤਾਂ ਉੱਧਰ ਹੋ ਜਾਣਾ, ਪਰ ਜਿਹੜੀ ਹਰਿਆਵਲ ਆ ਉਹਨੂੰ ਬਚਾਉਣਾ ਸਾਡਾ ਬੜਾ ਜ਼ਰੂਰੀ ਹੈ। ਰੁੱਖ ਲਾਉਣੇ ਤੇ ਵਾਤਾਵਰਨ ਬਚਾਉਣਾ ਸਾਡੀਆਂ ਪੀੜ੍ਹੀਆਂ ਲਈ, ਸਾਡੇ ਬੱਚਿਆਂ ਲਈ ਹੈ।
ਔਜਲਾ ਸਾਹਿਬ, ਜੇ ਗੱਲ ਕੀਤੀ ਜਾਏ ਮਜੀਠੇ ਹਲਕੇ ਦੀ, ਕੋਈ ਸਪੈਸੀਫਿਕ ਚੀਜ਼ਾਂ ਰੱਖੀਆਂ ਨੇ ਕਿ ਇਹ ਚੀਜ਼ਾਂ ਜਿਹੜੀਆਂ ਇੱਥੇ ਹੋਣੀਆਂ ਚਾਹੀਦੀਆਂ ਨੇ, ਖਾਸ ਤੌਰ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ, ਤੇ ਕੋਈ ਸਪੈਸੀਫਿਕ ਚੀਜ਼ਾਂ ਰੱਖੀਆਂ ਗਈਆਂ ਨੇ ਕਿ ਆਹ ਚੀਜ਼ਾਂ ਅਸੀਂ ਕਰਨਾ ਚਾਹੁੰਦੇ ਹਾਂ ਮਜੀਠੇ 'ਚ?
ਦੇਖੋ, ਸਭ ਤੋਂ ਵੱਡੀ ਗੱਲ ਤੇ ਅਸੀਂ ਜਿਹੜਾ ਆਪਣਾ ਵਰਕਰ ਹੈ ਉਹਦਾ ਮੋਰਾਲ ਅਪ ਕਰਨਾ ਹੈ। ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾਵਾਂਗੇ, ਉਹਨਾਂ ਨਾਲ ਮੀਟਿੰਗਸ ਕਰਾਂਗੇ, ਔਰ ਪਲੱਸ ਸਾਡੇ ਜਿਹੜੇ ਵਰਕਰਸ ਨੇ ਸਾਡੇ, ਇਹ ਜ਼ਿਆਦਾ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਨੇ, ਕਿਉਂਕਿ ਇਹਨਾਂ ਨੇ ਤੇ ਮੈਂ ਤੇ ਐਮਐਲਏ ਐਮਪੀ ਪਾ ਕੇ 15 ਇਲੈਕਸ਼ਨ ਲੜੀ ਹੋਈ, ਇਹਨਾਂ ਨੂੰ ਤੇ 50 40 ਸਾਲ ਹੋ ਗਏ, ਇਹਨਾਂ ਦੇ 50 50 ਇਲੈਕਸ਼ਨਾਂ ਲੜੀਆਂ ਨੇ, 30 30 ਇਲੈਕਸ਼ਨਾਂ ਲੜੀਆਂ ਨੇ, ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਤਜਰਬਾ।
ਜੀ ਜੀ
ਇਹਨਾਂ ਦੇ ਤਜਰਬੇ ਨੂੰ ਨਾਲ ਲੈ ਕੇ ਅਸੀਂ ਉਹਨਾਂ ਚੀਜ਼ਾਂ ਨੂੰ ਲਾਗੂ ਕਰਾਂਗੇ ਜਿੱਥੇ ਸਾਡੀ ਕੋਈ ਊਣਤਾਈ ਰਹਿ ਗਈ, ਜਿੱਥੇ ਸਾਡੀ ਕੋਈ ਕਮੀ ਰਹਿ ਗਈ। ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਕਿ ਕਾਂਗਰਸ ਪਾਰਟੀ ਕੋਲ ਸਾਡਾ ਅਗਲਾ ਸਾਡਾ ਟਾਰਗੇਟ ਹੈ ਸਰਪੰਚ ਦੀ ਇਲੈਕਸ਼ਨ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਸਾਡੀ ਕੋਸ਼ਿਸ਼ ਹੋਊ ਤਿੰਨੇ ਇਲੈਕਸ਼ਨਾਂ ਦੇ ਵਿੱਚ ਜਿਹੜੀ ਪਾਰਟੀ ਇੱਥੇ ਜਿੱਤੇ, ਫਿਰ ਸਾਡਾ 27 ਦਾ।
ਲਾਸਟ ਸਵਾਲ ਹੈ ਮੇਰਾ ਜੀ, ਜਿਸ ਤਰ੍ਹਾਂ ਪੰਜਾਬ ਤੇ ਹਿਮਾਚਲ ਦੇ ਵਿੱਚ ਕਲੈਸ਼ ਨਜ਼ਰ ਆ ਰਿਹਾ ਲਗਾਤਾਰ ਹੀ, ਤੁਹਾਡੇ ਬਹੁਤ ਸਾਰੇ ਲਿੰਕ ਨੇ ਸੀਐਮ ਸਾਹਿਬ ਨਾਲ, ਕੀ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ? ਅੱਜ ਵੀ ਬਹੁਤ ਸਾਰੀਆਂ ਗੱਡੀਆਂ ਤੋੜੀਆਂ ਗਈਆਂ ਨੇ।
ਦੇਖੋ, ਮੈਂ ਪਹਿਲਾਂ ਵੀ ਗੱਲ ਪਰਸੋਂ ਕੀਤੀ ਸੀ, ਅੱਜ ਹੁਣ ਮੈਨੂੰ ਫੇਰ ਆਉਂਦੇ ਆਉਂਦੇ ਵੀਡੀਓ ਕੁਝ ਮਿਲੀਆਂ ਨੇ। ਬੜੀ ਮਾੜੀ ਗੱਲ ਹੈ। ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਕਹੂੰਗਾ, ਇਹ ਸਾਡੇ ਭਾਈਚਾਰਿਆਂ ਦੇ ਵਿੱਚ ਪੋਲਰਾਈਜੇਸ਼ਨ ਕਰਨ ਵਾਲੀਆਂ ਤਾਕਤਾਂ ਦੀ ਇਹ ਸਾਰੀ ਖੇਡ ਹੈ। ਉਹ ਚਾਹੁੰਦੇ ਨੇ ਇੱਕ ਵਰਗ ਇੱਕ ਬੰਨੇ ਹੋ ਜੇ, ਦੂਜਾ ਦੂਜੇ ਬੰਨੇ ਹੋ ਜੇ। ਆਪਾਂ ਨਹੀਂ ਜੇ ਹੋਣਾ, ਆਪਾਂ ਬਾਬੇ ਨਾਨਕ ਦੀ ਔਲਾਦ ਹੈ, ਆਪਾਂ ਸਰਬੀ ਸਾਂਝੀਵਾਲਤਾ ਦਾ ਪ੍ਰਤੀਕ ਲੈ ਕੇ ਜਾਣਾ। ਬੰਦੇ ਮਾੜੇ ਹੋ ਸਕਦੇ, ਕੋਈ ਕਮਿਊਨਿਟੀ ਮਾੜੀ ਨਹੀਂ ਹੈਗੀ।
ਕਿਉਂਕਿ ਦੇਖੋ ਪੰਜਾਬੀ ਦੇਖੋ ਸਾਰੇ ਮਤਲਬ ਵੇਖੋ ਬਹੁਤ ਸਾਰੇ ਚ ਮਿਲ ਕੇ ਰਹਿਣ ਵਾਲੇ ਆ, ਬਹੁਤ ਸਾਰਿਆਂ ਨਾਲ ਪਿਆਰ ਕਰਨ ਵਾਲੇ ਆ। ਜੇ ਕੋਈ ਗਲਤੀ ਕਿਤੇ ਹੋਈ ਹੋਊ ਕਿਸੇ ਕੋਲ, ਉਹਦਾ ਸਾਰੇ ਗਲਤ ਨਹੀਂ ਗੇ। ਇਹ ਤਾਂ ਹਿਮਾਚਲ ਵਾਲੇ ਨੇ ਆਹ ਸਾਡੇ ਕੋਲ 30 30 25 25 ਸਾਲ ਦੇ ਤੇ ਮੁੰਡੇ ਕੰਮ ਕਰਦੇ ਨੇ, ਸਾਰੀ ਜਗ੍ਹਾ ਆਉਂਦੇ ਜਾਂਦੇ ਆ। ਸਾਡੇ ਵੀ ਮਤਲਬ ਡੇਲੀ ਆਉਣ ਜਾਣ ਹੈ, ਕਦੀ ਨਹੀਂ ਹੋਇਆ। ਪਰ ਉਹ ਜਿਹੜੇ ਸ਼ਰਾਰਤੀ ਜਿਹੜੇ ਵਰਗੀਕਰਨ ਦੀ ਰਾਜਨੀਤੀ ਕਰਦੇ ਆ, ਉਹਨਾਂ ਨੂੰ ਇਹ ਮੌਕਾ ਮਿਲ ਗਿਆ, ਉਹ ਸ਼ਰਾਰਤ ਕਰ ਰਹੇ ਨੇ। ਮੇਰੀ ਸੀਐਮ ਨਾਲ ਮੈਂ ਹੁਣੇ ਬਹਿ ਕੇ ਗੱਡੀ 'ਚ ਗੱਲ ਕਰਨੀ ਹੈ ਕਿ ਇਮੀਡੀਏਟਲੀ ਇਹਦੇ ਤੇ ਸਖਤ ਐਕਸ਼ਨ ਲਓ, ਜਿਹੜੇ ਬੰਦਿਆਂ ਕਾਰਵਾਈ ਕੀਤੀ ਹੈ ਉਹਨਾਂ ਸਖਤ ਕਾਰਵਾਈ ਕਰੋ, ਕਿਉਂਕਿ ਫਿਰ ਨਹੀਂ ਇਹਦਾ ਮਤਲਬ ਕਿਤੇ ਨਾ ਕਿਤੇ ਨੁਕਸਾਨ ਹੋਏਗਾ। ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੇਖੋ, ਆਪਾਂ ਸ਼ਾਂਤੀ ਬਣਾ ਕੇ ਰੱਖਣੀ, ਆਪਾਂ ਕੋਈ ਗਲਤ ਕੰਮ ਨਹੀਂ ਕਰਨਾ। ਦੇਖੋ, ਇਹ ਸਾਡਾ ਇੱਕ ਫਰਜ਼ ਹੈ ਔਰ ਮਤਲਬ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਧਾਵਾਂਗੇ, ਉਹ ਤੇ ਚਾਹੁੰਦੇ ਆ ਸਾਡੇ ਜਿਹੜੇ ਅਸਲੀ ਜਿਹੜੇ ਸਾਨੂੰ ਨੀਵਾਂ ਕਰਨਾ ਚਾਹੁੰਦੇ, ਉਹ ਤੇ ਚਾਹੁੰਦੇ ਆ ਵੀ ਅਸੀਂ ਲੜਾਈ ਹੋਰ ਵਧਾਈਏ, ਉਹਨਾਂ ਨੂੰ ਫਾਇਦਾ ਹੈ। ਅਸੀਂ ਇੱਕ ਬੰਨੇ ਧੱਕੇ ਜਾਵਾਂਗੇ, ਉਹਨਾਂ ਨੂੰ ਫਾਇਦਾ ਹੈ। ਉਹ ਵਰਗਾਂ ਦੀ ਰਾਜਨੀਤੀ ਚਾਹੁੰਦੇ ਨੇ, ਅਸੀਂ ਨਹੀਂ ਕਰਨੀ, ਅਸੀਂ ਨਹੀਂ ਵਰਗਾਂ ਦੀ ਕਰਨੀ। ਸਾਡੀ ਜਿਹੜੀ ਸਾਡੀ ਪਹਿਚਾਣ ਹੈ ਉਹ ਸਾਰੇ ਦੇਸ਼ 'ਚ ਹੈ। ਪੰਜਾਬੀ ਸਾਰੇ ਦੇਸ਼ 'ਚ ਨਹੀਂ, ਸਾਰੇ ਦੇਸ਼ਾਂ ਦੇ ਵਿੱਚ ਸਾਡਾ, ਸਾਰੇ ਦੇਸ਼ ਦੇ ਵਿੱਚ ਸਾਡਾ ਬਹੁਤ ਵੱਡਾ ਇੱਕ ਆਧਾਰ ਹੈ। ਸੋ ਅਸੀਂ ਆਪਣੇ ਆਪ ਨੂੰ ਕਿਤੇ ਵੀ ਉਹਨਾਂ ਦੇ ਜਿਹੜੀ ਚਾਲ ਉਹਦੇ 'ਚ ਨਹੀਂ ਫਸਾਉਣਾ।
ਤੀਸਰੀ ਵਾਰ ਇੱਥੋਂ ਪਾਰਲੀਮੈਂਟ ਦੇ ਵਿੱਚੋਂ ਅੰਮ੍ਰਿਤਸਰ ਲੋਕ ਸਭਾ ਹਲਕਾ ਸੀਟ ਜਿੱਤੀ ਉਹਨਾਂ ਨੇ। ਭਾਵੇਂ ਮਜੀਠੇ ਦੇ ਵਿੱਚੋਂ ਥੋੜ੍ਹੀ ਜਿਹੀ ਕਸਰ ਰਹਿ ਗਈ ਸੀ, ਪਰ ਫਿਰ ਵੀ ਉਹਨਾਂ ਨੇ ਬੜੇ ਵੱਡੇ ਫਰਾਖਦਿਲੀ ਨਾਲ ਉਹਨਾਂ ਨੇ ਕਿਹਾ ਕਿ ਮੈਂ ਸਭ ਤੋਂ ਪਹਿਲਾਂ ਮਜੀਠੇ ਹੀ ਆਉਣਾ। ਸੋ ਇਸ ਕਰਕੇ ਅੱਜ ਅਸੀਂ ਸਾਰੇ ਮਜੀਠੇ ਹਲਕੇ ਦੇ ਜਿਹੜੇ ਸਾਡੇ ਮੋਹਤਬਰ ਸਨ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ ਕਿ ਆਓ ਤੁਸੀਂ। ਔਜਲਾ ਸਾਹਿਬ ਕਹਿੰਦੇ ਸੀ ਕਿ ਮੈਂ ਉਹਨਾਂ ਦਾ ਧੰਨਵਾਦ ਕਰਨਾ। ਸੋ ਅੱਜ ਇਹ ਛੋਟੇ ਬੜੇ ਨੋਟਿਸ ਦੇ ਉੱਤੇ ਉਹਨਾਂ ਨੇ ਜਿਹੜਾ ਆ ਕੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਨਾਲ ਉਹ ਕਹਿ ਕੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਹੋਰ ਕਰਾਂਗੇ, ਉਹਦੇ ਵਿੱਚ ਵੀ ਅਸੀਂ ਸੰਗਤਾਂ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਦਾ ਵੀ ਧੰਨਵਾਦ ਕਰਾਂਗੇ।
ਸੱਚਰ ਸਾਹਿਬ, ਬੇਸ਼ੱਕ ਲੀਡ ਥੋੜੀ ਰਹਿ ਗਈ, ਲੇਕਿਨ ਲੱਗਦਾ ਹੈ ਕਿ 2027 'ਚ ਲੀਡ ਪੂਰੀ ਹੋਏਗੀ, ਕਿਉਂਕਿ ਲਗਾਤਾਰ ਤੁਸੀਂ ਵਰਕਿੰਗ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆ ਰਹੇ ਹੋ, ਲੇਕਿਨ ਉਹਦੀ ਬੂਰ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬੜਾ ਤੁਸੀਂ ਲੰਮਾ ਚਿਰ ਲੱਗ ਰਹੇ ਕਰਦੇ ਪਏ ਹੋ, ਲੇਕਿਨ ਬੂਥ ਕਿਉਂ ਨਹੀਂ ਮਤਲਬ ਕਿ ਅੱਗੇ ਆ ਪਾ ਰਹੇ, ਜਾਂ ਲੋਕਾਂ ਦੇ ਵਿੱਚ ਕੋਈ ਡਰ ਹੈ, ਭੈ ਨਜ਼ਰ ਆ ਰਿਹਾ ਕਿ ਤਾਂ ਕਰਕੇ ਲੋਕ ਸਾਹਮਣੇ ਨਹੀਂ ਆ ਰਹੇ?
ਇਹ ਮਾਝੇ ਦੇ ਜਰਨੈਲ ਨੇ, ਕੋਈ ਡਰ ਨਹੀਂ, ਕੋਈ ਭੈ ਨਹੀਂ। ਲੋਕ ਪਿਛਲੀ ਵਾਰੀ ਜਿਹੜਾ ਸੀ, ਜਿਨ੍ਹਾਂ ਨੇ ਝੂਠੇ ਵਾਅਦੇ ਕੀਤੇ ਸੀ, ਬਦਲਾਅ ਦਾ ਨਾਅਰਾ ਦੇ ਦਿੱਤਾ ਸੀ, ਉਹਦੇ ਕਰਕੇ ਕੁਝ ਲੋਕ ਦੂਜੇ ਪਾਸੇ ਚਲੇ ਗਏ ਸਨ। ਲੇਕਿਨ ਹੁਣ 2027 ਦੇ ਵਿੱਚ ਇੱਥੇ ਕਾਂਗਰਸ ਪਾਰਟੀ ਜਿੱਤ ਦਾ ਝੰਡਾ ਗੱਡੇਗੀ। ਤੇ ਤੁਸੀਂ ਅੱਜ ਕੈਮਰਾ ਮਾਰ ਕੇ ਵਿਖਾ ਦੇਣਾ ਸੀ ਜਿਹੜਾ ਸਾਡਾ ਹਾਲ ਕਿੰਨੀ ਵੱਡੀ ਗਿਣਤੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਵੀ 6 ਵਜੇ ਦੇ ਲੋਕ ਇੱਥੇ ਆ ਕੇ ਬੈਠੇ ਸਨ। ਇਸ ਕਰਕੇ ਤੁਹਾਨੂੰ ਨਹੀਂ ਲੱਗ ਰਿਹਾ ਕਿ 27 ਦੇ ਵਿੱਚ ਵੱਡਾ ਉਲਟਫੇਰ ਹੋਏਗਾ ਮਜੀਠੇ 'ਚ?
ਲੇਕਿਨ ਸੱਚਰ ਸਾਹਿਬ, ਹਰ ਵਾਰ ਤੁਸੀਂ ਚੋਣ ਦਾ ਕੰਟੈਸਟ ਕਰਨ ਦੀ ਗੱਲ ਕਰਦੇ ਹੋ, ਲੇਕਿਨ ਕੋਈ ਨਾ ਕੋਈ ਬਾਹਰੀ ਲੀਡਰ ਆ ਜਾਂਦੇ ਨੇ, ਉਹ ਉਹਨਾਂ ਨੂੰ ਟਿਕਟ ਮਿਲ ਜਾਂਦੀ ਆ, ਜਿਹੜੇ ਤੁਹਾਡੇ ਨਾਲ ਦੇ ਦੋਸਤ ਨੇ ਜਾਂ ਤੁਹਾਡੇ ਸੰਗੀ ਸਾਥੀ ਨੇ ਉਹ ਪਰੇਸ਼ਾਨ ਹੋ ਜਾਂਦੇ ਨੇ। ਕੀ ਲੱਗਦਾ ਕਿ ਇਸ ਵਾਰ ਉਹ ਜਿਹੜਾ ਵਾ ਲੋਕਾਂ ਦਾ ਜਿਹੜਾ ਮੈਂਡੇਟ ਹੈ ਉਹ ਤੁਹਾਡੇ ਹੱਕ ਦੇ ਵਿੱਚ ਭੁਗਤਦਾ ਹੋਇਆ ਨਜ਼ਰ ਆਏਗਾ?
ਮੈਂ ਕੱਥੂ ਨੰਗਲ ਦਾ ਜੰਮਪਲ ਆ।
ਇਹ ਬਾਬਾ ਬੁੱਢੇ ਦਾ ਜਨਮ ਸਥਾਨ ਹੈ ਤੇ ਮੈਨੂੰ ਪੂਰਾ ਬਾਬਾ ਬੁੱਢੇ ਦਾ ਵਿਸ਼ਵਾਸ ਹੈ, ਇਹ ਜਦੋਂ ਸਹੀ ਸਮਾਂ ਆਏਗਾ, ਇਹ ਬਾਬਾ ਬੁੱਢੇ ਜੀ ਨੇ ਉਦੋਂ ਹੀ ਕਿਰਪਾ ਕਰਨੀ ਹੈ। ਇਸ ਕਰਕੇ ਬੰਦਾ ਕੁਝ ਨਹੀਂ ਕਰ ਸਕਦਾ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਬਾਬਾ ਬੁੱਢਾ ਜੀ ਤੇ ਗੁਰੂ ਰਾਮਦਾਸ ਜੀ ਤੇ, ਸਹੀ ਸਮੇਂ ਤੇ ਸਹੀ ਚੋਣ ਹੋਏਗੀ ਔਰ ਤੁਹਾਨੂੰ 2027 ਦੇ ਵਿੱਚ ਇੱਥੋਂ ਜਿੱਤ ਦਾ ਝੰਡਾ ਕਾਂਗਰਸ ਪਾਰਟੀ ਦਾ ਗੱਡ ਕੇ ਦਿਆਂਗੇ।
ਸੱਚਰ ਸਾਹਿਬ, ਕੋਈ ਗੱਲਬਾਤ ਹੋਈ, ਕਿਹੜੇ ਕਿਹੜੇ ਮੁੱਦੇ ਨੇ ਵੱਡੇ ਇੱਥੇ ਮਜੀਠੇ ਦੇ ਜਾਂ ਜਿਹੜੇ ਮੈਂਬਰ ਪਾਰਲੀਮੈਂਟ ਇੱਥੇ ਲੈ ਕੇ ਆ ਸਕਦੇ ਨੇ? ਕਿਉਂਕਿ ਇਲੈਕਸ਼ਨ ਲੜਨੀ ਹੈ ਤਾਂ ਮੁੱਦਿਆਂ ਤੇ ਹੋਏਗੀ। ਕੀ ਲੱਗਦਾ ਕਿ ਮੁੱਦੇ ਹੈ ਕੁਝ ਹੁਣ?
ਅਜੇ ਤੇ ਉਹ ਧੰਨਵਾਦੀ ਦੌਰੇ ਤੇ ਹੀ ਨੇ। ਉਹ ਮੈਨੂੰ ਹੁਣੇ ਕਹਿ ਕੇ ਗਏ ਨੇ ਕਿ ਇੱਕ ਦੋ ਦਿਨਾਂ ਤੱਕ ਮੈਂ ਦਿੱਲੀੋਂ ਹੋਵਾਂ, ਉਸ ਤੋਂ ਬਾਅਦ ਆਪਾਂ ਬੈਠ ਕੇ ਸਾਰੀ ਸਟ੍ਰੈਟਜੀ ਵੀ ਬਣਾਵਾਂਗੇ, ਨਾਲੇ ਇਹਦਾ ਮੰਥਨ ਵੀ ਕਰਾਂਗੇ ਤੇ ਨਾਲ ਜੋ ਸਾਡੀਆਂ ਮਜੀਠੇ ਹਲਕੇ ਦੀਆਂ ਮੰਗਾਂ ਜਾਂ ਡਿਮਾਂਡਸ ਹੋਣਗੀਆਂ, ਉਹ ਉਹਨਾਂ ਨੂੰ ਦੱਸ ਦੱਸ ਕੇ।